ਚੋਣ ਜਾਬਤਾ ਲੱਗਣ ਤੋਂ ਬਾਅਦ ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਹੋਰ ਸਖਤ ਕਰ ਦਿੱਤਾ ਗਿਆ ਹੈ। ਇਸ ਲੜੀ ਹੇਠ ਪੁਲਿਸ ਥਾਣਾ ਫੋਕਲ ਪੁਆਇੰਟ ਜਮਾਲਪੁਰ, ਕੁਮਕਲਾ ਅਤੇ ਮੋਤੀ ਨਗਰ ਇਲਾਕਿਆਂ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਕੀਤੀ ਗਈ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਦੇ ਉਦੇਸ਼ ਨਾਲ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਆਪਣੇ ਹਥਿਆਰ ਵੀ ਪੁਲਿਸ ਪਾਸ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਇਹ ਫਲੈਗ ਮਾਰਚ ਚੰਡੀਗੜ੍ਹ ਰੋਡ, ਤੇਤੀ ਫੁੱਟਾ ਰੋਡ, ਜਮਾਲਪੁਰ ਦੇ ਇਲਾਕਿਆਂ ਦੇ ਵਿੱਚੋਂ ਨਿਕਲਿਆ।
ਇਹ ਚੋਣ ਜਾਬਤਾ ਲੱਗ ਚੁੱਕਿਆ ਤੇ ਲੋਕਾਂ ਦੇ ਵਿੱਚ ਭਰੋਸਾ ਬਣਾਉਣ ਲਈ ਵੀ ਕੋਈ ਮਾੜਾ ਅਨਸਰ, ਕੋਈ ਗਲਤ ਕੰਮ ਨਹੀਂ ਹੋਏਗਾ, ਲੋਕੀ ਬੇਫਿਕਰੀ ਨਾਲ ਮਤਲਬ ਵੋਟ ਪਾ ਸਕਦੇ ਆ, ਕਿਸੇ ਦੇ ਕੋਈ ਦਬਾਅ ਨਹੀਂ ਹੋਇਆ। ਇਸ ਕਰਕੇ ਲੋਕਾਂ 'ਚ ਭਰੋਸਾ ਬਣਾਉਣ ਲਈ, ਜਾਗਰੂਕ ਕਰਨ ਲਈ, ਮਾੜੇ ਅਨਸਰ ਨੱਥ ਪਾਉਣ ਲਈ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਸਬ ਡਿਵੀਜ਼ਨ ਇੰਡਸਟਰੀ ਏਰੀਆ ਇਹ ਏਰੀਆ 'ਚ।
ਤੇ ਸਰ, ਕਿਤੇ ਕਿਤੇ ਫਲੈਗ ਮਾਰਚ ਕਰ ਰਹੇ ਹੋ, ਕਿਹੜੇ ਕਿਹੜੇ ਏਰੀਆ ਦੇ ਵਿੱਚ?
ਇਹ ਥਾਣਾ ਆਪਣਾ ਜਮਾਲਪੁਰ, ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਆ 'ਚ ਤੇ ਕੂਮਕਲਾ ਏਰੀਆ, ਇਹ ਜਿਹੜੇ ਚਾਰ ਥਾਣੇ, ਇਸ ਏਰੀਆ ਫਲੈਗ ਮਾਰਚ ਕੀਤਾ ਜਾਏਗਾ।
ਚੋਣਾਂ ਦੇ ਮੱਦੇਨਜ਼ਰ ਹਥਿਆਰਾਂ ਦੇ ਬਾਰੇ ਕੁਝ ਡਾਇਰੈਕਸ਼ਨ ਜੋ ਹੋਈਆਂ ਨੇ, ਉਹ ਕੀ ਨੇ ਜੀ?
ਇਹਦੇ ਵਿੱਚ ਅਸਲਾ ਜਮ੍ਹਾਂ ਕਰਾਇਆ ਜਾਣਾ ਬਣਦਾ ਜਾਬਤਾ ਅਨੁਸਾਰ ਤੇ ਉਹ ਸਾਰਿਆਂ ਨੂੰ ਹਦਾਇਤ ਕੀਤੀ ਜਾ ਰਹੀ ਵੀ ਜਮ੍ਹਾਂ ਕਰਾਉਣ ਵੀ ਜਲਦੀ ਤੋਂ ਜਲਦੀ, ਜੇ ਇਸ ਕਰਕੇ ਕੋਈ ਮਾੜੀ ਘਟਨਾ ਨਾ ਵਾਪਰ ਸਕੇ।
ਚੋਣ ਜਾਬਤਾ ਲੱਗਣ ਤੋਂ ਬਾਅਦ ਪੁਲਿਸ ਵੱਲੋਂ ਸੁਰੱਖਿਆ ਵਿਵਸਥਾ ਨੂੰ ਹੋਰ ਸਖਤ ਕਰ ਦਿੱਤਾ ਗਿਆ ਹੈ। ਇਸ ਲੜੀ ਹੇਠ ਪੁਲਿਸ ਥਾਣਾ ਫੋਕਲ ਪੁਆਇੰਟ ਜਮਾਲਪੁਰ, ਕੁਮਕਲਾ ਅਤੇ ਮੋਤੀ ਨਗਰ ਇਲਾਕਿਆਂ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਕੀਤੀ ਗਈ। ਇਸ ਮੌਕੇ ਅਧਿਕਾਰੀਆਂ ਨੇ ਦੱਸਿਆ ਕਿ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨ ਦੇ ਉਦੇਸ਼ ਨਾਲ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਇਸ ਤੋਂ ਇਲਾਵਾ ਲੋਕਾਂ ਨੂੰ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਆਪਣੇ ਹਥਿਆਰ ਵੀ ਪੁਲਿਸ ਪਾਸ ਜਮ੍ਹਾਂ ਕਰਾਉਣ ਲਈ ਕਿਹਾ ਗਿਆ ਹੈ। ਇਹ ਫਲੈਗ ਮਾਰਚ ਚੰਡੀਗੜ੍ਹ ਰੋਡ, ਤੇਤੀ ਫੁੱਟਾ ਰੋਡ, ਜਮਾਲਪੁਰ ਦੇ ਇਲਾਕਿਆਂ ਦੇ ਵਿੱਚੋਂ ਨਿਕਲਿਆ।
ਇਹ ਚੋਣ ਜਾਬਤਾ ਲੱਗ ਚੁੱਕਿਆ ਤੇ ਲੋਕਾਂ ਦੇ ਵਿੱਚ ਭਰੋਸਾ ਬਣਾਉਣ ਲਈ ਵੀ ਕੋਈ ਮਾੜਾ ਅਨਸਰ, ਕੋਈ ਗਲਤ ਕੰਮ ਨਹੀਂ ਹੋਏਗਾ, ਲੋਕੀ ਬੇਫਿਕਰੀ ਨਾਲ ਮਤਲਬ ਵੋਟ ਪਾ ਸਕਦੇ ਆ, ਕਿਸੇ ਦੇ ਕੋਈ ਦਬਾਅ ਨਹੀਂ ਹੋਇਆ। ਇਸ ਕਰਕੇ ਲੋਕਾਂ 'ਚ ਭਰੋਸਾ ਬਣਾਉਣ ਲਈ, ਜਾਗਰੂਕ ਕਰਨ ਲਈ, ਮਾੜੇ ਅਨਸਰ ਨੱਥ ਪਾਉਣ ਲਈ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਸਬ ਡਿਵੀਜ਼ਨ ਇੰਡਸਟਰੀ ਏਰੀਆ ਇਹ ਏਰੀਆ 'ਚ।
ਤੇ ਸਰ, ਕਿਤੇ ਕਿਤੇ ਫਲੈਗ ਮਾਰਚ ਕਰ ਰਹੇ ਹੋ, ਕਿਹੜੇ ਕਿਹੜੇ ਏਰੀਆ ਦੇ ਵਿੱਚ?
ਇਹ ਥਾਣਾ ਆਪਣਾ ਜਮਾਲਪੁਰ, ਮੋਤੀ ਨਗਰ ਤੇ ਫੋਕਲ ਪੁਆਇੰਟ ਏਰੀਆ 'ਚ ਤੇ ਕੂਮਕਲਾ ਏਰੀਆ, ਇਹ ਜਿਹੜੇ ਚਾਰ ਥਾਣੇ, ਇਸ ਏਰੀਆ ਫਲੈਗ ਮਾਰਚ ਕੀਤਾ ਜਾਏਗਾ।
ਚੋਣਾਂ ਦੇ ਮੱਦੇਨਜ਼ਰ ਹਥਿਆਰਾਂ ਦੇ ਬਾਰੇ ਕੁਝ ਡਾਇਰੈਕਸ਼ਨ ਜੋ ਹੋਈਆਂ ਨੇ, ਉਹ ਕੀ ਨੇ ਜੀ?
ਇਹਦੇ ਵਿੱਚ ਅਸਲਾ ਜਮ੍ਹਾਂ ਕਰਾਇਆ ਜਾਣਾ ਬਣਦਾ ਜਾਬਤਾ ਅਨੁਸਾਰ ਤੇ ਉਹ ਸਾਰਿਆਂ ਨੂੰ ਹਦਾਇਤ ਕੀਤੀ ਜਾ ਰਹੀ ਵੀ ਜਮ੍ਹਾਂ ਕਰਾਉਣ ਵੀ ਜਲਦੀ ਤੋਂ ਜਲਦੀ, ਜੇ ਇਸ ਕਰਕੇ ਕੋਈ ਮਾੜੀ ਘਟਨਾ ਨਾ ਵਾਪਰ ਸਕੇ।